ਜਦੋਂ ਗੁਰੂ ਸਾਹਿਬ ਇੱਥੇ ਰਹਿੰਦੇ ਸਨ ਤੇ 100 ਫਿਰ ਬਾਅਦ ਚ ਉਹਨਾਂ ਕਹਿੰਦੋਂ ਕਿ ਚੱਲੇ ਪਾਏਗੇ ਕੁਝ ਹੈ ਆ ਆਈਡੀਆ ਇਤੋਂ ਕੁਝ ਜੀ ਜੀ 2 ਸਾਲ ਰਹੇ ਨਹੀਂ ਪਤਾ ਹੀ 2 ਸਾਲ ਤੇ 5 ਮਹੀਨੇ 13 ਦਿਨ ਰਹੇ ਤੇ ਇਹ ਇਹ ਡਿਊਟੀ ਨਹੀਂ ਸੀ ਜਿਹੜੀ ਜਿਸ ਜਗ੍ਹਾ ਦੇ ਉੱਤੇ ਆਪਾਂ ਦੇਖਦੇ ਪਏ ਸੀਗੇ ਜਾਂ ਕੀ ਇਹ ਕੀ ਚੀਜ਼ ਸੀਗੀ ਜਿਹੜੀ ਨਹੀਂ ਨਹੀਂ ਇਹ ਕਮਰੇ ਹੀ ਕਮਰੇ ਹੀ ਕੋਈ ਪਹਿਲੇ ਦੇ ਪਹਿਲਾਂ ਦੇ ਸਮੇਂ ਦੇ ਆ ਕੋਈ ਹੁਣ ਹੋ ਗਏ ਆ ਮਤਲਬ ਥੋੜੇ ਖਰਾਬ ਖਰਾਬ ਹੋ ਗਏ ਆ ਬੌਧ ਕਮੇਟੀ ਤੇ ਕਰਨ ਨਹੀਂ ਆ ਸਾਥ ਉਸ ਜੋ ਕਰਨ ਨਹੀਂ ਜੇ ਸਭ ਕਰਦੇ ਆ ਉਹ ਵੀ ਉਹਨਾਂ ਨੇ ਵੀ ਕੱਲਿਆ ਵਾ ਉਹਨਾਂ ਨੇ ਆਦੇ ਵੀ ਬਣਾਉਣਾ ਵੇ ਸਥਾਨ ਤੇ ਬਹੁਤ ਸੰਯੋਗ ਦੇਣ ਦੇ ਕਮੇਟੀ ਵਾਲੇ ਵੀ ਬਾਕੀ ਸੇਵਾ ਕਰਾਉਂਦੇ ਵਧੀਆ ਤੁਸੀਂ ਦੇਖ ਸਕਦੇ ਹੋ ਕਿ ਜੋ ਦਰਵਾਜ਼ੇ ਨੇ ਉਹ ਪ੍ਰਾਤਨ ਦਰਵਾਜ਼ੇ ਨੇ ਪ੍ਰਾਤਨ ਤਰੀਕੇ ਦੇ ਨਾਲ ਸਾਰਾ ਬਣਾਇਆ ਹੋਇਆ ਨਾਨਕ ਸਹੀ 80 ਜਿਹੜੀ ਹੈ ਉਹ ਬਣੀ ਹੋਈ ਹੈ ਪਿਓ ਦੇ ਘਰ ਚੜ੍ਹੇ ਹੁੰਦੇ ਆ ਬੱਚੇ ਲੱਭ ਹੀ ਲੈਂਦੇ ਭਾਈ ਜੀ ਤੁਸੀਂ ਕਰਮਾਪਾਗਾਂ ਵਾਲੇ ਜੀ ਤੁਸੀਂ ਕਰਮਾਪਾਗਾਂ ਵਾਲੇ ਸੱਚੇ ਪਾਸ਼ਾ ਅੰਗਲ ਫੜ ਕੇ ਲੈ ਹੁੰਦੇ ਆ ਸਿੱਖ ਕਦੀ ਰਹਿ ਸਕਦਾ ਆਪਣੇ ਪਿਓ ਦਾ ਘਰ ਵੇਖੀ ਬਿਨਾਂ ਜਦੋਂ ਸਾਡੇ ਤੱਕ ਪਹੁੰਚਦੀ ਤੇ ਪੈ ਤਾਂ ਫਿਰ ਬਿੰਦੇ ਨਹੀਂ ਕੀਤੀ ਪਤਾ ਨਹੀਂ ਸਵਾਸ ਕਰ ਦੋ ਸਤਿਗੁਰ ਨੇ ਕੋ ਲੈਣੇ ਆ ਇੱਥੇ ਆਣ ਕੇ ਤੇ ਨਾ ਇਦਾਂ ਝੋਲੀ ਅੱਢ ਲਈ ਸੱਚੇ ਪਾਸ਼ਾ ਗੜੀ ਨੂੰ ਮਾਰ ਲੈਣ ਕਿ ਆਪੇ ਇੰਨੇ ਸਾਡੇ ਚੰਗੇ ਕਰਮ ਭਾਗ ਤੋਂ ਸਾਨੂੰ ਸੱਦ ਲਿਆ ਸਾਡੀ ਇਨੀ ਔਕਾਤ ਨਹੀਂ ਆ। ਸੰਤਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸ਼ਹੀਦਾਂ ਦੇ ਸਰਤਾਜ ਔਰ ਇਹ ਜਿਹੜੀ ਬਾਗੇ ਹਤਾਜ ਇਹ ਅੱਜ ਜਿਹੜੀ ਜ਼ਿੰਦਗੀ ਜੀ ਰਹਿ ਨੇ ਸੱਚੇ ਪਾਤਸ਼ਾਹ ਨੇ ਦਿੱਤੀ ਆ ਔਰ ਸਾਨੂੰ ਜੜਾ ਵਾ ਰਾਜ ਭਾਗ ਦਿੱਤੇ ਆ ਅੱਜ ਬੜੀ ਖੁਸ਼ੀ ਨਾਲ ਪ੍ਰਾਊਡ ਨਾਲ ਅਸੀਂ ਕਹਿੰਦੇ ਅਸੀਂ ਸਿੱਖਿਆ ਔਰ ਸੱਚ ਪਾਤਸ਼ਾਹ ਦੀ ਕੁਰਬਾਨੀ ਕਿੰਨੀ ਵੱਡੀ ਐ ਅਸੀਂ ਰੱਬ ਦੇ ਕਰਜ ਖਲੋਤੇ ਅੱਜ ਮੈਂ ਕਹਿ ਸਕਦਾ ਬੜੇ ਪ੍ਰਾਊਡ ਨਾਲ ਤੁਸੀਂ ਵੀ ਕਹਿ ਸਕਦੇ ਜੀ ਬਿਲਕੁਲ ਐ ਹੀ ਰੱਬ ਦਾ ਕਰ ਆ ਅਸੀਂ ਅੱਜ ਰੱਬ ਦਾ ਕਰ ਵੇਖ ਲਿਆ ਅਸੀਂ ਸਵਰਗ ਨਰਕ ਤੋਂ ਉੱਠ ਕੇ ਸੱਚ ਖੰਡ ਜਿੱਥੇ ਸੱਚ ਬਾਪੂ ਕਦੀ ਨਾ ਜਾਣ ਚਤੇ ਨਾ ਆਉਣ ਚਾ ਬਿਲਕੁਲ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਉਸ ਸਥਾਨ ਤੇ ਪਹੁੰਚੇ ਹਾਂ ਜਿੱਥੇ ਉਹਨਾਂ ਵੱਲੋਂ 2 ਸਾਲ 6 ਮਹੀਨੇ ਤੇ 13 ਦਿਨ ਸਮਾਂ ਬਤੀਤ ਕੀਤਾ ਗਿਆ ਕੀ ਹੈ ਇਸ ਸਾਰੀ ਜਗ੍ਹਾ ਦਾ ਇਤਿਹਾਸ ਜਾਣਨ ਦੀ ਵੀ ਕੋਸ਼ਿਸ਼ ਕਰਦੇ ਲੇਕਿਨ ਤੁਹਾਨੂੰ ਇੱਕ ਵਾਰ ਤਸਵੀਰਾਂ ਜੂੜ ਦਿਖਾ ਦਿੰਦੇ ਆ ਕਿ ਜਿਸ ਜਗ੍ਹਾ ਤੇ ਅਸੀਂ ਮੌਜੂਦ ਆ ਉੱਥੇ ਗੁਰੂ ਸਾਹਿਬਾਨ ਵੱਲੋਂ ਆਪਣਾ ਮਹਾਰ ਕਿਸ ਤਰ੍ਹਾਂ ਦਾ ਰੱਖਿਆ ਗਿਆ ਸੀ ਤੁਸੀਂ ਦੇਖ ਸਕਦੇ ਹੋ ਕਿ ਇਹ ਜੋ ਤਸਵੀਰਾਂ ਨੇ ਇਹ ਡਿਊਡੀ ਸਾਹਿਬ ਡਿਊਡੀ ਦੀਆਂ ਤਸਵੀਰਾਂ ਨੇ ਜਿੱਥੋਂ ਗੁਰੂ ਸਾਹਿਬ ਹਮੇਸ਼ਾ ਹੀ ਐਂਟਰ ਕਰਦੇ ਹੋਣਗੇ ਨਾਲ ਹੀ ਅਗਲੇ ਬੰਨੇ ਤੁਸੀਂ ਦੇਖ ਸਕਦੇ ਹੋ ਕਿ ਦੋ ਦਰਵਾਜੇ ਜਿਹੜੇ ਨੇ ਉਹ ਪੁਰਾਤਨ ਦਰਵਾਜੇ ਜਿਹੜੇ ਨੇ ਉਹ ਰੱਖੇ ਗਏ ਨੇ ਅਤੇ ਉਸ ਤੋਂ ਬਾਅਦ ਕਾਫੀ ਚੀਜ਼ਾਂ ਜਿਹੜੀਆਂ ਨੇ ਇੱਥੇ ਅਲੱਗ-ਅਲੱਗ ਜਿਹੜੀਆਂ ਨੇ ਉਹ ਵੇਖਣ ਨੂੰ ਮਿਲ ਰਹੀਆਂ ਨੇ ਜੇਕਰ ਗੱਲ ਕੀਤੀ ਜਾਵੇ ਤਾਂ ਇੱਥੇ ਜੋ ਸੇਵਾਦਾਰ ਨੇ ਉਹਨਾਂ ਵੱਲੋਂ ਵੀ ਇੱਥੇ ਜਿਹੜਾ ਹੈ ਪਹੁੰਚ ਕੇ ਲਗਾਤਾਰ ਹੀ ਸੇਵਾ ਜਿਹੜੀ ਹੈ ਇੱਥੇ ਕੀਤੀ ਜਾਂਦੀ ਰਹੀ ਹੈ ਅਤੇ ਨਾਲ ਹੀ ਸੇਵਾ ਦੇ ਨਾਲ ਨਾਲ ਕੀ ਕੀ ਇੱਥੇ ਪ੍ਰਾਤਨ ਚੀਜ਼ਾਂ ਨੇ ਉਹਰੇ ਬਾਰੇ ਵੀ ਅਸੀਂ ਜਾਣਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ ਅਤੇ ਜਾਣਨ ਦੀ ਕੀ ਕਰਾਂਗੇ ਕਿ ਨਾਲ ਨਾਲ ਜਾਣਨ ਦੀ ਵੀ ਕੋਸ਼ਿਸ਼ ਕਰਾਂਗੇ ਕਿ ਕੀ ਇਤਿਹਾਸ ਹੈ ਉਹਨਾਂ ਇੱਥੇ ਗੁਰੂ ਸਾਹਿਬ ਦਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤ ਹੈ ਕੀ ਇਤਿਹਾਸ ਹੈ ਜੀ ਇੱਥੇ ਅਸੀਂ ਪਹੁੰਚੇ ਸੀ ਔਰ ਅਸੀਂ ਵੀਡੀਓ ਚ ਦੇਖਿਆ ਕਿ ਬਹੁਤ ਅ ਅਲੌਕਿਕ ਇਤਿਹਾਸ ਜਿਹੜਾ ਹੈ ਹਮੇਸ਼ਾ ਗੁਰੂ ਸਾਹਿਬਾਨ ਦਾ ਰਿਹਾ ਕੀ ਕੀ ਇਤਿਹਾਸ ਹੈ ਜੀ ਇੱਥੇ ਜੀ ਗੁਰੂ ਅਰਜਨ ਦੇਵ ਜੀ ਰਹੇ ਆ ਜੀ 2 2 ਸਾਲ 5 ਮਹੀਨੇ 13 ਦਿਨ ਰਹੇ ਆ ਜੀ ਅੱਛਾ ਜੀ ਤੇ ਇੱਥੇ ਬਾਲ ਗੁਰੂ ਹਰਗੋਬਿੰਦ ਸਾਹਿਬ ਜੀ ਵੀ ਆਏ ਆ ਉਹ ਵੀ ਇਹ ਗਲੀਆਂ ਵਿੱਚ ਖੇਡਦੇ ਰਹਿਆ ਤੇ ਇੱਥੇ ਆ ਖੂਹ ਇੱਕ ਖੂਹ ਆ ਪ੍ਰਾਤਨ ਖੂਹ ਆ ਇੱਥੇ ਮੰਤਾਲੋ ਹਣ ਮੁੜ ਕੇ ਇੱਥੇ ਮੰਤ ਰਹਿੰਦੇ ਰਹੇ ਜੀ ਬਾਜ ਉਹਨਾਂ ਦਾ ਉਹਨਾਂ ਤੋਂ ਬਾਅਦ ਮੰਤ ਰਹਿੰਦੇ ਰਹਿਆ ਉਧਰਲੇ ਮਨੇ ਤੁਸੀਂ ਦਰਸ਼ਨ ਕੀਤਾ ਗੁਰੂ ਕੀ ਕੋਟੜੀ ਸਾਹਿਬ ਗੁਰਦੁਆਰਾ ਵਾ ਜੀ ਉਥੇ ਗੁਰੂ ਅਰਜਨ ਦੇਵ ਜੀ ਰਹਿੰਦੇ ਰਹਿਆ ਤੇ ਮਾਤਾ ਗੰਗਾ ਜੀ ਵੀ ਨਾਲ ਰਹਿੰਦੇ ਰਹਿਆ ਦੋ ਸਾਲ ਰਹੇ ਆ ਮਾਤਾ ਜੀ ਜੀ ਤੇ ਦੋ ਸਾਲ ਰਹਿੰਦੇ ਰਹੇ ਬਹੁਤ ਹਾਲਾਤ ਕਾਫੀ ਨਾਜ਼ੁਕ ਬਣੇ ਹੋਏ ਨੇ ਕਿ ਕੀ ਕਾਰਨ ਕੀ ਸਮਝਦੇ ਰਹੀ ਸਾਮ ਸੁਭਾਲ ਨਹੀਂ ਹੋ ਪਾਈ ਇਸ ਚੀਜ਼ ਦੀ ਜੀ ਕਾਰਨ ਜੀ ਹੁਣ ਹੈ ਤੇ ਕਮੇਟੀ ਦੇ ਵਾਸੀ ਆ ਜੀ ਉਹਨਾਂ ਦੇ ਹੱਥ ਹੀ ਆ ਜੀ ਉਹ ਉਹਨਾਂ ਤੋਂ ਹੋ ਹੈਗੀ ਆ ਮਤਲਬ ਕਮੇਟੀ ਆਂਦੀ ਆ ਜੀ ਇੱਥੇ ਹਾਂਜੀ ਆਂਦੀ ਆਂਦੀ ਹਾਂਜੀ ਪ੍ਰਬੰਧ ਪੂਰਾ ਜੀ ਪ੍ਰਬੰਧ ਪੂਰਾ ਚੰਗੀ ਤਰ੍ਹਾਂ ਸੇਵਾ ਦਿੰਦੀ ਆ ਜੀ ਪੂਰਾ ਐ ਮਤਲਬ ਚੰਗੀ ਤਰ੍ਹਾਂ ਸੇਵਾ ਕਰਦੀ ਆ ਇੱਥੇ ਕਰਾਉਂਦੇ ਆ ਨਾਲ ਲਾਉਂਦੇ ਆ ਤੁਸੀਂ ਕਦੋਂ ਦੀ ਸੇਵਾ ਕਰ ਰਹੇ ਹੋ ਜੀ ਤੁਸੀਂ ਕਦੋਂ ਦੇ ਇੱਥੇ ਸੇਵਾ ਮੈਨੂੰ ਜੀ ਇੱਥੇ 3 ਕ ਮਹੀਨੇ ਹੋ ਗਏ ਨੇ 3 ਕ ਮਹੀਨੇ ਹੋ ਗਏ ਹਾਂ ਅਸੀਂ ਦੇਖ ਰਹੇ ਸੀ ਬੜਾ ਸਾਫ਼ ਸੁਥਰਾ ਤੁਸੀਂ ਬਾਗ ਵੀ ਰਖਾਇਆ ਕੋਈ ਬਹੁਤ ਅਚਲ ਇਹ ਸਾਰਾ ਕੋ ਇਹ ਸਾਰਾ ਕੋ ਹੈ ਜੀ ਇੱਥੇ ਲਾਇਆ ਆਪਣੇ ਆ ਬੂਟੇ ਲਾਏ ਆ ਜੀ ਇਹ ਸਾਰਾ ਕੋ ਆਪਣਾ ਜਿਵੇਂ ਕੁਦਰਤ ਕਰਕੇ ਸਾਰੇ ਆਤਰੀ ਕਾ ਲਾਈਆਂ ਨਹੀਂ ਸਾਰਾ ਕੋ ਜੀ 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 ਕਿਉਂਕਿ ਗੁਰੂ ਅਚਲਦੇਵ ਜੀ ਨੂੰ ਗ੍ਰੀਨਰੀ ਦਾ ਬਹੁਤ ਪਿਆਰ ਸੀ ਕਹਿੰਦੇ ਸੀ ਗ੍ਰੀਨਰੀ ਜ਼ਰੂਰ ਹੋਣੀ ਚਾਹੀਦੀ ਆ ਹਾਂ ਜੀ ਉਹਦੇ ਸਾਰਿਆਂ ਨੂੰ ਬਾਬਾ ਜੀ ਕੁਦਰਤਾਂ ਦੇ ਆਪਾਂ ਵਾਣੇ ਨੇ ਕੁਦਰਤ ਤੋਂ ਬਿਨਾਂ ਦੇ ਕੋਹ ਨਹੀਂ ਹੈਗਾ ਜੀ ਬਿਲਕੁ ਉਹ ਸਾਰਾ ਕੁਝ ਰੋਖਾ ਪਾਣ ਸਾਹ ਦਿੰਦੇ ਆ ਜੀ ਸਾਰਾ ਕੁਝ ਰੋਖਾ ਪਾਣ ਦੇਣ ਦੇ ਆਪਾਂ ਫਿਰ ਵੀ ਪੁੱਟੀ ਜੰਨੇ ਆ ਇਹ ਰੋਖਾ ਨਾ ਹੀ ਸਾਰਾ ਕੁ ਖਰ ਹਰਿਆਲੀ ਭਰਿਆਲੀ ਹੂੰ ਇਹ ਸਾਰਾ ਕੁ ਤੇ ਇੱਥੇ ਕਿ ਇਤਿਹਾਸ ਖੂ ਵੀ ਹੈਗਾ ਜੀ ਉਹਦਾ ਕੀ ਇਤਿਹਾਸ ਹੈ ਜੀ ਉਹ ਨਹੀਂ ਖੂ ਹਜੇ ਪਤਾ ਨਹੀਂ ਵਹ ਵੱਡਿਆਂ ਤੋਂ ਪੁੱਛਣ ਨਾਲ ਮਿਲਦਾ ਵਾ ਕਿ ਇੱਥੇ ਗੁਰੂ ਸਾਹਿਬ ਇਸ਼ਨਾਨ ਕਰਦੇ ਰਹੇ ਆ ਬਾਕੀ ਕੋਈ ਚੰਗੀ ਤਰ੍ਹਾਂ ਇਤਿਹਾਸ ਨਹੀਂ ਪਤਾ ਮੈਂ ਆਖੀ ਜਮਾ ਬਾਕੀ ਕੋਈ ਥੋੜਾ ਇਤਿਹਾਸ ਮੈਨੂੰ ਪਤਾ ਆਇਆ ਹੀ ਆ ਕਿ ਆਪਣੇ ਇੱਥੇ ਗੁਰੂ ਸਾਹਿਬ ਇਸ਼ਨਾਨ ਕਰਦੇ ਰਹੇ ਆ ਜੀ ਕਹਿੰਦੇ ਕਿ ਇੱਥੇ ਕੁਝ ਬੁਖਾਰ ਵਗੈਰਾ ਵੀ ਦੂ ਹਾਂ ਜੀ ਬੁਖਾਰ ਇੱਥੇ ਆਉਂਦੇ ਸੀ ਇਸ਼ਨਾਨ ਕਰਨ ਨਾਲ ਹੋ ਜਾਂਦੇ ਸੀ ਪਲੱਥ ਜਾਂਦੇ ਬੁਖਾਰ ਨਾਲ ਤੇ ਜਦੋਂ ਗੁਰੂ ਸਾਹਿਬ ਇੱਥੇ ਰਹਿੰਦੇ ਸਨ ਤੇ ਇਸ ਤੋਂ ਫਿਰ ਬਾਅਦ ਚ ਉਹਨਾਂ ਕਿਦੋਂ ਕਿ ਚਾਲੇ ਪਾਏਗੇ ਕੁਝ ਹੈ ਆ ਆਈਡੀਆ ਇਤੋਂ ਕੁਝ ਇੱਥੇ ਜੀ 2 ਸਾਲ ਰਹੇ ਇੰਨਾ ਹੀ ਪਤਾ ਈ ਉਸ ਤੋਂ ਬਾਅਦ ਫਿਰ ਇੱਕ ਜੱਗ ਘਾਰਸੇ ਦਾ ਫਿਰ ਇਸ ਤਰ੍ਹਾਂ ਹੀ ਰਹਿ ਗਿਆ ਸਟੈਂਡ ਹਾਂਜੀ ਇਸ ਤਰ੍ਹਾਂ ਮਣਕੀ ਮੰਤ ਸਾਹਿਬ ਦੇ ਰਹਿ ਜੀ ਪਿਛੋਂ ਮਣਕੀ ਪ੍ਰਾਰਥਨਾ ਹੁਣ ਉਹਨਾਂ ਦਾ ਕੋਈ ਪਤਾ ਨਹੀਂ ਨਾ ਬਾਕੀ ਇੱਥੇ ਪਹਿਲਾਂ ਸਾਮ ਸੰਭਾਲ ਕਰਦੇ ਰਹਿ ਜੀ ਰਹਿੰਦੇ ਰਿਹਾ ਜੀ ਇੱਥੇ ਤਾਂ ਹੀ ਮਣਕੀ ਗੁਰਦਾਰਾ ਸਾਹਿਬ ਬਣਿਆ ਵਾ ਇੱਥੇ ਆਪਣਾ ਗੁਰੂ ਕੀ ਕੋਠੜੀ ਸਾਹਿਬ ਕੀ ਮਣਕੀ ਫਿਰ ਗਾੜੀ ਗਾੜੀ ਐਵੇਂ ਜਿਵੇਂ ਚੱਲੀ ਜਾਂਦਾ ਵਾ ਹੁਣ ਗਾੜੀ ਕਮੇਟੀ ਸੇ ਕਰਨ ਈ ਹੈ ਸੇਵਾ ਟੋਟਲ ਕਿੰਨੇ ਕਿੰਨੇ ਕਮਰੇ ਨੇ ਜੀ ਇੱਥੇ ਟੋਟਲ ਆਈਡੀਆ ਹੈ ਕੁਝ ਟੋਟਲ ਇੱਥੇ ਹੋਣੇ ਆ ਜੀ ਮਤਲਬ ਅੰਦਾਜ਼ਾ ਜੇ ਲਾਈਏ ਤੇ 10 ਹੋਣੀਆਂ 10 ਇਹ ਦਵਾ ਇਹ ਤੋਂ ਜ਼ਿਆਦਾ ਹੋਣੀਆਂ ਇਹ ਬਾਅਦ ਚ ਦਰਵਾਜ਼ਾ ਨਿਕਲੇ ਕਿ ਪਹਿਲਾਂ ਨਹੀਂ ਪਹਿਲਾਂ ਦਾ ਹੀ ਸਾਰਾ ਪ੍ਰਾਤਨ ਆ ਜੀ ਇਹ ਪਰ ਸਾਰਾ ਇਹ ਸਾਰਾ ਪ੍ਰਾਤਨ ਸੀ ਕਰੀ ਇੱਥੇ ਹਾਂ ਨਹੀਂ ਨਹੀਂ ਪ੍ਰਾਤਨ ਨਹੀਂ ਤੇ ਇਹ ਇਹ ਡਿਊਟੀ ਨਹੀਂ ਸੀਗੀ ਜਿਹੜੀ ਜਿਸ ਜਗ੍ਹਾ ਦੇ ਉੱਤੇ ਆਪਾਂ ਦੇਖਦੇ ਪਏ ਸੀਗੇ ਜਾਂ ਕੀ ਇਹ ਕੀ ਚੀਜ਼ ਸੀਗੀ ਜਿਹੜੀ ਨਹੀਂ ਇਹ ਕਮਰੇ ਹੀ ਕਮਰੇ ਹੀ ਕੋਈ ਪਹਿਲੇ ਦੇ ਪਹਿਲਾਂ ਦੇ ਸਮੇਂ ਦੇ ਆ ਕੋਈ ਹੁਣ ਹੋ ਗਏ ਆ ਮਤਲਬ ਥੋੜੇ ਖਰਾਬ ਹੋ ਗਏ ਹਾਂ ਹਾਂਜੀ ਬਾਕੀ ਬਹੁਤ ਕਮੇਟੀ ਇੱਥੇ ਕਰਨ ਢਈ ਹੈ ਸਾਥ ਸੋ ਜੋ ਕਰਨ ਦੇ ਮੈਨੇਜਰ ਸਭ ਕਰਨ ਢਾ ਉਹ ਵੀ ਉਹਨਾਂ ਨੇ ਵੀ ਕੱਲਿਆ ਵਾ ਉਹਨਾਂ ਨੇ ਆਂਦੇ ਵੀ ਬਣਾਉਣਾ ਵੇ ਸਥਾਨ ਤੇ ਬਹੁਤ ਸੰਯੋਗ ਦੇਣ ਦੇ ਕਮੇਟੀ ਵਾਲੇ ਵੀ ਤੇ ਬਾਕੀ ਸੇਵਾ ਕਰਾਉਣ ਦੇ ਵਧੀਆ ਜੀ ਹਾਂਜੀ ਸੋ ਧੰਨਵਾਦ ਤੁਹਾਡਾ ਬਹੁਤ ਬਹੁਤ ਜੀ ਵਗ ਜਿਕਰਤਾ ਜੀ ਖੜਸਾ ਜੀ ਫਤਿਹ ਜੀ ਸੋ ਤੁਸੀਂ ਦੇਖ ਸਕਦੇ ਹੋ ਕਿ ਨਾਨਕਸ਼ਹੀ ਇੱਟਾਂ ਨੂੰ ਲੈ ਕੇ ਜਿਹੜਾ ਹੈ ਇੱਥੇ ਅਲੱਗ ਜਿਹੜਾ ਹੈ ਕਿਉਂਕਿ ਜਦੋਂ ਵੀ ਅਸੀਂ ਗੁਰੂ ਸਾਹਿਬਾਨ ਦੇ ਇਤਿਹਾਸਿਕ ਗੱਲਾਂ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਅਲੱਗ ਅਨੁਭਵ ਜਿਹੜਾ ਹੈ ਉਹ ਦੇਖਣ ਨੂੰ ਮਿਲਦਾ ਹਾਲਾਂਕਿ ਕਈ ਵਾਰ ਜਿਹੜੇ ਨੇ ਉਹ ਲਗਾਤਾਰ ਹੀ ਤੁਸੀਂ ਦੇਖ ਸਕਦੇ ਹੋ ਕਿ ਜੋ ਦਰਵਾਜ਼ੇ ਨੇ ਉਹ ਪ੍ਰਾਤਨ ਦਰਵਾਜ਼ੇ ਨੇ ਪ੍ਰਾਤਨ ਤਰੀਕੇ ਦੇ ਨਾਲ ਸਾਰਾ ਬਣਿਆ ਹੋਇਆ ਨਾਨਕਸ਼ਹੀ ਇੱਟ ਜਿਹੜੀ ਹੈ ਉਹ ਬਣੀ ਹੋਈ ਹਾਲਾਂਕਿ ਬਹੁਤ ਸਾਰੇ ਲੋਕ ਇਸ ਤਰ੍ਹਾਂ ਦੇ ਵੀ ਨੇ ਫੋਨਾ ਵੱਲੋਂ ਬੜੀ ਨੈਗੇਟਿਵ ਜਿਹੜੀ ਨੇ ਉਹ ਕੰਟਰੋਵਰਸ਼ੀਅਲ ਜਿਹੜੀਆਂ ਨੇ ਉਹ ਗੱਲਾਂ ਇੱਥੇ ਕੀਤੀਆਂ ਜਾਂਦੀਆਂ ਨੇ ਲੇਕਿਨ ਰੱਬ ਦੇ ਰੱਬ ਦੇ ਨਾਮ ਤੇ ਕਦੀ ਵੀ ਕੰਟਰੋਵਰਸ਼ੀਅਲ ਜਿਹੜੀ ਚੀਜ਼ਾਂ ਨਹੀਂ ਹੋਣੇ ਚਾਹੀਦੀਆਂ ਸੋਨੂ ਜੰਡਿਆਲਾ ਜੀ ਕਿਉਂਕਿ ਵੀਡੀਓ ਇਹਨਾਂ ਵੱਲੋਂ ਸਾਨੂੰ ਭੇਜੀ ਗਈ ਸੀ ਬਹੁਤ ਵਧੀਆ ਉਦਮ ਹੀ ਕੰਮ ਕਰਦੇ ਨੇ ਗੁਰੂ ਸਾਹਿਬਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹਨਾਂ ਵੱਲੋਂ ਲੱਭਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ ਦੂਸਰੇ ਪਾਸੇ ਇਹ ਗੱਲ ਕੀਤੀ ਜਾਵੇ ਤਾਂ ਮਹਾਰਾਜਾ ਰਣਜੀਤ ਸਿੰਘ ਦੀਆਂ ਜੁਨੀਆਂ ਪੁਰਾਤਨ ਚੀਜ਼ਾਂ ਨੇ ਉਹਨਾਂ ਨੂੰ ਲੈ ਕੇ ਵੀ ਬਹੁਤ ਵਾਰ ਇਹਨਾਂ ਵੱਲੋਂ ਜਿਹੜੇ ਆ ਵਿਚਾਰ ਜਿਹੜੇ ਨੇ ਉਹ ਰੱਖੇ ਗਏ ਨੇ ਸੋਨੂੰ ਜੰਡੇਲਾ ਸਰ ਨਾਮਯੂ ਤੇ ਗੱਲਬਾਤ ਕਰ ਲੈਣ ਸੋਨੂੰ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਾਜੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅਸੀਂ ਤੁਹਾਡਾ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ ਕਿਉਂਕਿ ਤੁਸੀਂ ਸਾਨੂੰ ਉਸ ਜਗ੍ਹਾ ਤੇ ਲੈ ਕੇ ਆਏ ਉਹ ਜਿਸ ਜਗ੍ਹਾ ਦੇ ਉੱਤੇ ਲੋਕ ਆਉਣ ਨੂੰ ਤਰਸਦੇ ਸਨ ਕਿਸ ਤਰ੍ਹਾਂ ਲੱਭ ਲੈਂਦੇ ਹੋ ਅਸਥਾਨੀਆਂ ਜਗਾਵਾਂ ਕਿਸ ਤਰ੍ਹਾਂ ਤੁਹਾਡੇ ਦਿਮਾਗ ਚੰਦਾ ਔਰ ਕਿਦਾਂ ਤੁਸੀਂ ਇਸ ਸੀਨ ਨੂੰ ਜਿਹੜਾ ਸੱਚ ਕੀਤਾ ਸੀਗਾ ਪਿਓ ਦੇ ਘਰ ਚੜ੍ਹੇ ਹੁੰਦੇ ਆ ਬੱਚੇ ਲਾਭ ਹੀ ਲੈਂਦੇ ਭਾਜੀ ਜੀ ਤੁਸੀਂ ਕਰਮਾਪਾਗਾਂ ਵਾਲੇ ਜੀ ਅਸੀਂ ਕਰਮਾਪਾਗਾਂ ਵਾਲੇ ਸੱਚੇ ਪਾਸ਼ਾ ਅੰਗੜ ਫੜ ਕੇ ਲੈ ਆਉਂਦੇ ਆ ਸਿੱਖ ਕਦੀ ਰਹਿ ਸਕਦਾ ਆਪਣੇ ਪਿਓ ਦਾ ਘਰ ਵੇਖੇ ਬਿਨਾ ਜਦੋਂ ਸਾਡੇ ਤੱਕ ਪਹੁੰਚਦੀ ਤੇ ਮੈਂ ਤਾਂ ਫਿਰ ਬਿਨ ਦੇਰੀ ਕੀਤੀ ਪਤਾ ਨਹੀਂ ਸਵਾਸ ਕਰ ਦੋ ਸਤਿਗੁਰ ਨੇ ਖੋ ਲੈਣੇ ਆ ਇੱਥੇ ਆਣ ਕੇ ਤੇ ਨਾ ਇਦਾਂ ਝੋਲੀ ਅੱਡ ਲਈ ਸੱਚੇ ਪਾਸ਼ਾ ਗੜੀ ਤੇ ਮਹਾਰਾਜ ਨੂੰ ਕਿਹਾ ਵੀ ਐਨੇ ਸਾਡੇ ਚੰਗੇ ਕਰਮ ਭਾਗ ਤੋਂ ਸਾਨੂੰ ਸੱਦ ਲਿਆ ਸਾਡੀ ਇੰਨੀ ਔਕਾਤ ਨਹੀਂ ਆ ਹਮ ਧੰਨ ਧੰਨ ਸਾਹਿਬ ਸ੍ਰੀ ਗੁਰੂ अर्जुन देव महाराज शहीदां ਦੇ ਸਰਤਾਜ ਔਰ ਇਹ ਜਿਹੜੀ ਪਾਗ ਹੈ ਤਾਜ ਹੈ ਅੱਜ ਜਿਹੜੀ ਜ਼ਿੰਦਗੀ ਜੀ ਰਏ ਨੇ ਸੱਚੇ ਪਾਤਸ਼ਾਹ ਨੇ ਦਿੱਤੀ ਆ ਔਰ ਸਾਨੂੰ ਜਿਹੜਾ ਵਾ ਰਾਜ ਭਾਗ ਦਿੱਤੇ ਆ ਅੱਜ ਬੜੀ ਖੁਸ਼ੀ ਨਾਲ ਪ੍ਰਾਊਡ ਨਾਲ ਅਸੀਂ ਕਹਿੰਦੇ ਅਸੀਂ ਸਿੱਖਿਆ ਜੀ ਔਰ ਸੱਚੇ ਪਾਤਸ਼ਾਹ ਦੀ ਕੁਰਬਾਨੀ ਕਿੰਨੀ ਵੱਡੀ ਹੈ ਔਰ ਜਦੋਂ ਇਸਥਾਨ ਵੇਖਿਆ ਔਰ ਪ੍ਰਾਤਨ ਕੰਧਾਂ ਵੇਖੋ ਜੀ ਭਾਜੀ ਪ੍ਰਾਤਨ ਕੰਧਾਂ ਨੇ ਉਸ ਵੇਲੇ ਦੀਆਂ ਇੱਥੇ ਸੱਚੇ ਪਾਤਸ਼ਾਹ ਆਪ ਰਹੇ ਨੇ ਤੇ ਜਿੱਥੇ ਗੁਰੂ ਸਾਹਿਬ ਰਹੇ ਨੇ ਛੇਵੇਂ ਪਾਤਸ਼ਾਹ ਮੇਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਮਾਰੇ ਸੱਚੇ ਪਾਤਸ਼ਾਹ ਵੀ ਇੱਥੇ ਰਹੇ ਨੇ ਔਰ ਪਰਲੇ ਬੰਨੇ ਜਦੋਂ ਮੈਂ ਦੇਖਿਆ ਔਰ ਮਨ ਬੜਾ ਭਾਵਕ ਵੀ ਹੋਇਆ ਕਿ ਗੁਰੂ ਸਾਹਿਬ ਤੂੰ ਸਾਨੂੰ ਬਾਹ ਫੜ ਕੇ ਹੀ ਲਿਆ ਐ ਇੰਨਾ ਪਿਆਰ ਸਾਡੇ ਨਾਲ ਬੱਚਿਆਂ ਨਾਲ ਔਰ ਬਹੁਤ ਸਾਰੀਆਂ ਸੰਗਤਾਂ ਨੇ ਜਿਹੜੀਆਂ ਇੱਥੇ ਪਹੁੰਚ ਨਹੀਂ ਸਕਦੀਆਂ ਜੀ ਤੇ ਜਦੋਂ ਤਰੰਤਰੰਤ ਚੋਲਾ ਸਾਹਿਬ ਆਉਣਗੇ ਜੀ ਦਰਸ਼ਨ ਕਰਕੇ ਜਾਣਗੇ ਪ੍ਰਾਤਨ ਵੇਖੋ ਸਾਰੀਆਂ ਪ੍ਰਾਤਨ ਨੇ ਜੀ ਤੇ ਇੱਥੇ ਅਸੀਂ ਰੱਬ ਦੇ ਘਰ ਚ ਖਲੋਤੇ ਅੱਜ ਮੈਂ ਕਹਿ ਸਕਦਾ ਬੜੇ ਪ੍ਰਾਊਡ ਨਾਲ ਤੁਸੀਂ ਵੀ ਕਹਿ ਸਕਦੇ ਜੀ ਬਿਲਕੁਲ ਅਸੀਂ ਰੱਬ ਦਾ ਘਰ ਆਸੀਂ ਅੱਜ ਰੱਬ ਦਾ ਘਰ ਵੇਖ ਲਿਆ ਅਸੀਂ ਸਵਰਗ ਨਰਕ ਤੋਂ ਉੱਠ ਕੇ ਸੱਚਖੰਡ ਜਿੱਥੇ ਸੱਚ ਬਾਪੂ ਕਦੀ ਨਾ ਜਾਣ ਚ ਤੇ ਨਾ ਆਉਣ ਚ ਆ ਬਿਲਕੁਲ ਉਹ ਹਮੇਸ਼ਾ ਪੂਰੀ ਕਾਇਨਾਤ ਦਾ ਮਾਲਕ ਹੈ ਉਹ ਅੰਗ ਸੰਗ ਰਹਿੰਦਾ ਵਾ ਸਦਾ ਹੀ ਜੀ ਕਦੀ ਸਾਡੇ ਤੋਂ ਦੂਰ ਨਹੀਂ ਆ ਤੇ ਜਿਹੜਾ ਸੱਚੇ ਪਾਤਸ਼ਾਹ ਕਣ ਕਣ ਘਟ ਘਟ ਕੇ ਪਟ ਪਟ ਕੀ ਜਨਤ ਭਲੇ ਬੁਰੇ ਕੀ ਪੀੜ ਪਛਾਨਤ ਬਿਲਕੁਲ ਤਾਂ ਹੀ ਤੇ ਬੜੀਆਂ ਸੋਹਣੀਆਂ ਗੁਰਬਾਣੀ ਦੇ ਪੰਕਤੀਆਂ ਲਿਖਿਆ ਹੁੰਦੇ ਆ ਜੱਪਿਓ ਜਿਨੇ ਅਰਜਨ ਦੇਵ ਗੁਰੂ ਫਿਰ ਸੰਕਟ ਗਰਭ ਜਉਣ ਨਾ ਆਇਓ ਸੱਚੇ ਪਾਤਸ਼ਾਹ ਅਸੀਂ ਤੇਰੇ ਘਰ ਚ ਆਏ ਸਾਡੇ ਦੇ ਸੰਕਟ ਹੀ ਘਟਦੇ ਤੂੰ ਬਿਲਕੁਲ ਤੇ ਮੈਂ ਤਾਂ ਆ ਖੂ ਆ ਸੱਚੇ ਪਾਤਸ਼ਾਹ ਦਾ ਇਹ ਕਿਸੇ ਸਮੇ ਗੁਰੂ ਸਾਹਿਬ ਇਸ਼ਨਾਨ ਕਰਦੇ ਰਿਹਾ ਇਹ ਮਹਾਰਾਜ ਦੇ ਜਿਹੜੇ ਪਰਾਤਨ ਉਸ ਵੇਲੇ ਦੀਆਂ ਇੱਟਾਂ ਨੇ ਜੀ ਇਹ ਸਾਰੀਆਂ ਭਾਜੀ ਨਾਨਕਸ਼ਾ ਇੱਟਾਂ ਨੇ ਵੇਖੋ ਜੀ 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 ਤੇ ਜਿੱਥੇ ਰੱਬ ਆਪ ਹਾਜਰਨਾਟ ਕਹਿੰਦੇ ਤਪਦੇ ਸ਼ਹਿਰ ਗਰਾਂਟ ਹਰ ਜਿੱਥੇ ਚਰਨ ਪਏ ਗੁਰੂ ਨਾਨਕ ਦੇ ਜਿੱਥੇ ਗੁਰੂ ਸਾਹਿਬ ਦੇ ਚਰਨ ਪੈ ਗਏ ਨਾ ਉਹ ਧਰਤੀ ਪਵਿੱਤਰ ਹੋ ਜਾਂਦੀ ਆ ਉੱਥੇ ਲੋਕ ਆਣ ਕੇ ਨਮਸਕਾਰ ਕਰਦੇ ਨੇ ਤੇ ਐਸੇ ਰੱਬ ਦੇ ਘਰ ਦੇ ਵਿੱਚ ਆਪਾਂ ਖਲੋਤੇ ਆ ਜਵਾ ਪ੍ਰਾਊਡ ਨਾ ਕਹਿ ਸਕਦੇ ਅਸੀਂ ਨਾ ਤੇ ਵੇਖਿਆ ਸਵਰਗ ਤੇ ਨਾ ਵੇਖਿਆ ਨਰਕ ਪਰ ਅਸੀਂ ਆਪਣੇ ਰੱਬ ਦਾ ਘਰ ਵੇਖ ਲਿਆ ਆਪਣੇ ਬਾਪੂ ਦਾ ਘਰ ਵੇਖ ਲਿਆ ਜਿੱਥੇ ਸੱਚੇ ਪਾਤਸ਼ਾਹ ਨੇ ਬੰਦਗੀ ਕੀਤੀ ਇਹਨਾਂ ਲੰਮਾ ਸਮਾਂ ਬਤੀਤ ਕੀਤਾ ਛੇਵੇਂ ਪਾਤਸ਼ਾਹ ਨੇ ਵੀ ਜੀ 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 ਅੱਜ ਤੁਸੀਂ ਮੈਨੂੰ ਦੱਸੋ ਵੀ ਤੁਸੀਂ ਇੰਟਰਵਿਊ ਲੈਂਦੇ ਜੇ ਅੱਜ ਇੱਕ ਸਵਾਲ ਮੈਂ ਤੁਹਾਨੂੰ ਪੁੱਛਦਾ ਵੀ ਭਾਜੀ ਤੁਹਾਨੂੰ ਕਿਦਾਂ ਦਾ ਲੱਗਾ ਮੈਂ ਮ ਰੋਮ ਕੰਡੇ ਦੇਖ ਸਕਦੇ ਤੇ ਖੜੇ ਆ ਔਰ ਮੈਨੂੰ ਵਾਕਈ ਇੱਕ ਬੜੀ ਅੱਛੀ ਵੇਵਜ਼ ਆ ਰਹੀਆਂ ਇੱਥੇ ਕਿ ਐਸਾ ਲੱਗਦਾ ਪਿਆ ਕਿ ਜਿਵੇਂ ਆਪਣੇ ਪਿਓ ਦੀ ਗੋਦ ਚ ਬਟਾ ਬੈਠ ਕੇ ਖੇਡਦਾ ਹੁੰਦਾ ਔਰ ਦੂਸਰੇ ਨੰਬਰ ਤੇ ਇੱਕ ਜਗ੍ਹਾ ਤਾਂ ਗੁੱਸਾ ਵੀ ਚੜਦਾ ਪਿਆ ਥੋੜਾ ਮਨ ਚ ਮਲਾਲ ਵੀ ਆ ਕਿ ਯਾਰ ਸਾਡੇ ਪਿਓ ਦਾ ਘਰ ਹੋਵੇ ਅਸੀਂ ਆਪਣੇ ਘਰ ਤੇ ਪਾਲੇ ਸੋਨਿਆਂ ਦੇ ਕੀ ਸ਼ਾਇ ਲੱਗਦਾ ਨਹੀਂ ਕਿ ਇਹ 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 ਘਰ ਨਹੀਂ ਸਾਨੂੰ ਚਾਹੀਦਾ ਸੀਗਾ ਕਿ ਉਹ ਘਰ ਵਰਗਾ ਘਰ ਹੁੰਦਾ ਸਿੱਖ ਕੌਮ ਕਿੱਥੋਂ ਤੱਕ ਰਾਜ ਕਰ ਰਹੀ ਆ ਜੀ ਔਰ ਕਿਨੇ ਕਿਨੇ ਕੰਟਰੀਆਂ ਚ ਅਸੀਂ ਬੈਠੇ ਆ ਕਿੱਥੇ ਲੰਗਰ ਲਾਉਨੇ ਕੀ ਕੁਛ ਕਰਦੇ ਫਿਰਦੇ ਆ ਅਸੀਂ ਕਿੱਥੇ ਮਾਰਬਲ ਪੱਥਰ ਲਾਏ ਸਾਡੇ ਪਰ ਅੱਜ ਆਪਣਾ ਆਪ ਵੇਚ ਕੇ ਸਾਰਾ ਕੁਝ ਵੇਚ ਕੇ ਵੀ ਇਹ ਸੋਨੇ ਦਾ ਵੀ ਬਣਾ ਦिए ਨਾ ਤਾਂ ਤਦ ਵੀ ਥੋੜਾ ਵਾ ਅਸੀਂ ਦੇਣ ਨਹੀਂ ਦੇ ਸਕਦੇ ਆਪਣੇ ਰੱਬ ਦਾ ਕਿਉਂਕਿ ਮੈਂ ਤਾਂ ਬਾਰ ਬਾਰ ਕਹਿੰਦੇ ਆ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਸਾਡੇ ਕਰਕੇ ਬਹੁਤ ਤਸੀਹਤ ਆ ਬਿਲਕੁਲ ਸਾਨੂੰ ਐਵੇਂ ਨਹੀਂ ਮਤਲਬ ਸਿਰ ਚੁੱਕ ਕੇ ਜੀਣਾ ਸਿਖਾਇਆ ਗੁਰੂ ਸਾਹਿਬ ਨੇ ਜੋ ਕਿ ਸਾਡੇ ਲਈ ਕਿੱਸਾ ਤੇ ਅਸੀਂ ਤਾਂ ਕਦੀ ਦੇਣ ਹੀ ਨਹੀਂ ਦੇ ਸਕਦੇ ਬਿਲਕੁਲ ਮੰਗਤਿਆਂ ਨੂੰ ਰਾਜੇ ਬਣਾਉਣਾ ਤੇ ਰਾਜ ਭਾਗ ਦੇਣੇ ਤੇ ਅਸੀਂ ਅੱਜ ਸਿਰ ਚੁੱਕ ਕੇ ਜੇ ਕਹਿੰਨੇ ਤੇ ਸਰਬੰਸ ਵਾਰਤਾ ਸਭ ਕੁਛ ਹੀ ਕੁਛ ਨਹੀਂ ਰੱਖਿਆ ਗੁਰੂ ਸਾਹਿਬ ਨੇ ਸਭ ਕੁਛ ਦਿੱਤਾ ਤੇ ਅਜ ਯਾਦਗਰ ਰੱਬ ਦੇ ਘਰ ਦੀ ਯਾਦ ਕਰਦਾ ਹਾਲਾਤ ਹੋਵੇ ਤੇ ਸਿੱਖ ਸੋਨਾ ਚੜਾਉਣ ਤੇ ਇੰਨਾ ਕੁਛ ਕਰਨ ਤੇ ਮਤਲਬ ਜਦੋਂ ਅਨੰਦਪੁਰ ਨੂੰ ਗਿਆ ਉੱਥੋਂ ਦਾ ਰਾਹ ਵੇਖ ਕੇ ਤਕਲੀਫ ਹੋਈ ਅੱਜ ਰੋਣ ਨਿਕਲਦਾ ਵੇਖ ਕੇ ਵੀ ਭਾਜੀ ਸਾਡੀ ਕੌਮ ਇਹ ਪੰਜਾਬ ਛੀ ਆ ਇਹ ਪਾਕਿਸਤਾਨ ਛੀ ਨਹੀਂ ਆ ਆਪਾਂ ਖਲੋਤੇ ਪੰਜਾਬ ਛੀ ਖਲੋਤੇ ਚੋਲਾ ਸਾਤ ਤਰਨਤਨ ਜ਼ਿਲ੍ਹੇ ਚ ਇੰਨਾ ਬਜਟ ਸਿੱਖਾਂ ਦੀ ਜੀਪੀਸੀ ਦਾ ਹੋਵੇ ਮੈਂ ਪ੍ਰਧਾਨ ਸਾਹਿਬ ਨੂੰ ਮਿਲਣਾ ਜਾ ਕੇ ਜੀ ਵੀ ਆਪਾਂ ਇਹਨਾ ਬਜਟ ਸਰਕਾਰ ਤੋਂ ਵੀ ਜ਼ਿਆਦਾ ਹੋਵੇ ਤੇ ਇਹ ਚੀਜ਼ਾਂ ਰਹਿ ਜਾਣ ਪਰ ਗੱਲ ਆ ਕਿ ਚਲੋ ਸੱਚੇ ਪਾਤਸ਼ਾਹ ਨੇ ਸਾਨੂੰ ਲੈਣ ਦਾ ਤੁਹਾਨੂੰ ਲੈਣ ਦਾ ਕਿੰਨੇ ਚੰਗੇ ਕਰਮ ਕੀਤੇ ਸਤਗੁਰ ਨੇ ਲੈ ਲੈਂਦਾ ਬਾਹ ਫੜ ਕੇ ਕਰੋੜਾਂ ਚੋਂ ਇੱਕ ਆਪਾਂ ਜਿਹੜੇ ਆਏ ਇੱਥੇ ਤੇ ਸੰਗਤ ਨੇ ਜੇ ਤੁਹਾਡੇ ਚੈਨਲਾਂ ਤੇ ਦੇਖਣਾ ਨਾ ਜੀ ਤੇ ਉਹਨਾਂ ਤੁਹਾਨੂੰ अनेका ਦਾਵਾਵਾਂ ਦੇਣੀਆਂ ਵਾ ਅੱਜ ਤੁਹਾਡੇ ਜਿਹੜਾ ਬਾਜੀ ਤੁਸੀਂ ਪੱਤਰਕਾਰੀ ਕਰਦੇ ਜੇ ਤੁਹਾਡੇ ਚੈਨਲ ਤੇ ਜਿੰਨੇ ਜਿੰਨੇ ਵੀਰਾ ਭਰਾਵਾਂ ਨੇ ਉੱਥੇ ਐਡੀਟਿੰਗ ਕਰਨੇ ਉਹਨਾਂ ਵੀ ਵੇਖਣਾ ਤੇ ਇਹ ertidhi ਉਹ ਆ ਜਿੱਥੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਰਹੇ ਔਰ ਬਹੁਤ ਕਰਮਾ ਭਾਗਾਂ ਵਾਲੀ ਪ੍ਰਾਤਨ ਪ੍ਰਾਤਨ ਚੀਜ਼ਾਂ ਵੇਖਣ ਨੂੰ ਨਹੀਂ ਮਿਲਦੀਆਂ ਪਰ ਇਹ ਪ੍ਰਾਤਨ ਜਿਹਾ ਦੇਖ ਲਓ ਕਿਤੇ ਵੀ ਤੁਸੀਂ ਆਲੇ-ਦੁਆਲੇ ਵੇਖ ਕੇ ਤੁਹਾਨੂੰ ਪ੍ਰਾਊਡ ਫੀਲ ਹੋ ਰਿਹਾ ਖੁਸ਼ੀ ਹੋ ਰਹੀ ਵੀ ਅੱਜ ਪੰਜਵੇਂ ਪਾਸ਼ਾ ਜਿਨ੍ਹਾਂ ਦੀ ਗੁਰਬਾਣੀ ਅਸੀਂ ਪੜ੍ਹਦੇ ਆ ਹੁਕਮਨਾਮਾ ਲੈ ਕੇ ਚੱਲਦੇ ਤੇ ਇਹ ਹਾਲਾਤ ਨੇ ਮਹਾਰਾ ਸੱਚੇ ਪਾਤਸ਼ਾਹ ਇਹ ਸੇਵਾਵਾਂ ਸਾਡੇ ਕੋਲੋਂ ਲਈ ਜਿੰਨੇ ਜੋ ਕਿ ਹੈਗੇ ਸਾਡੀ ਕੌਮ ਨੂੰ ਚੜ੍ਹਦੀ ਕਲਾ ਚ ਰੱਖੀ ਤੇ ਸਾਨੂੰ ਦਿੱਤਾ ਤੇ ਬੜਾ ਕੁਝ ਪਰ ਅਸੀਂ ਨਹੀਂ ਕੁਝ ਕਰ ਸਕੇ ਪਰ ਇਹ ਜ਼ਰੂਰ ਸਾਡੀ ਕੌਮ ਨੂੰ ਇਧਰ ਧਿਆਨ ਦੇਣਾ ਚਾਹੀਦਾ ਲੋੜ ਆ ਇੱਕ ਹੋਰ ਤੁਹਾਨੂੰ ਜੀ ਜਦੋਂ ਅਸੀਂ ਦੀਵਾਰਾਂ ਨੂੰ ਹੱਥ ਲਗਾਉਂਦੇ ਸੀ ਐਂ ਲੱਗਦਾ ਪਿਆ ਸੀ ਜਿਵੇਂ ਨਾ ਅਸੀਂ ਕਿਸੇ ਦੇ ਸਰੀਰ ਨੂੰ ਹੱਥ ਲਾਣੇ ਆ ਮਤਲਬ ਕਿ ਇਦਾਂ ਦਾ ਮਤਲਬ ਕਿ ਫੀਲ ਹੁੰਦਾ ਔਰ ਇੱਕ ਇੱਕ ਚੀਜ਼ ਜਿਹੜੀ ਨਾ ਹਜੇ ਤੱਕ ਬੰਨਸ ਚਾ ਗਈ ਆ ਜੇਕਰ ਤੁਸੀਂ ਉਹ ਪੁਰਾਣੀਆਂ ਦੀਵੇ ਰੱਖਣ ਵਾਲੀ ਜਗ੍ਹਾ ਵੇਖੋ ਉਹ ਬੰਨਸ ਚ ਪੂਰੀ ਹੈਗੀ ਆ ਜੇ ਦਰਵਾਜਿਆਂ ਦੀ ਗੱਲ ਕੀਤੀ ਜਾਵੇ ਤੇ ਪੁਰਾਣੇ ਦਰਵਾਜੇ ਇਹ ਪੁਰਾਣੀਆਂ ਇੱਟਾਂ ਨੇ ਇਹ ਨਾਨਕਸ਼ਾਹੀ ਇੱਟ ਨੂੰ ਹੱਥ ਜਿਵਾੜ ਕੇ ਇਤਾਂ ਵੀ ਮਾਰੇ ਦੇ ਹੱਥ ਲੱਗੇ ਆ ਕਿ ਪਤਾ ਠੇੜਾ ਠੋਡਾ ਵਜਾ ਹੋਵੇ ਸੀ ਨੂੰ ਵੀ ਹਨਾ ਅਸੀਂ ਅਸੀਂ ਉਹ ਚੀਜ਼ ਨੂੰ ਵੇਖ ਕੇ ਹੋ ਰਿਹਾ ਬਾਕੀ ਲੇਕਿਨ ਲੇਕਿਨ ਮੈਂ ਫਿਰ ਉਹੀ ਜਗ੍ਹਾ ਤੇ ਆਨਾਵਾ ਕਿ ਸਾਨੂੰ ਚਾਹੀਦਾ ਸੀਗਾ ਕਿ ਇਹਨੂੰ ਹੋਰ ਸੰਭਾਲ ਦੇ ਕੀ ਲੱਗਦਾ ਨਹੀਂ ਕਿ ਸੰਭਾਲਣ ਦੀ ਹਜੇ ਵੀ ਜਰੂਰਤ ਹੈ ਕਿਉਂਕਿ ਉਤੋਂ ਸ਼ਾਂਤ ਲੱਗੀ ਹੋਈ ਆ ਬਿਲਕੁਲੀ ਉਹ ਵੀ ਆਪ ਨੂੰ ਠੀਕ ਹੋਣੀ ਚਾਹੀਦੀ ਸੀ ਕਿ ਕੁਝ ਚੀਜ਼ਾਂ ਸਾਂਭ ਸਕਦੇ ਆ ਇਹਨੂੰ ਰੱਖਿਆ ਜਾ ਸਕਦਾ ਹਾਲਾਂਕਿ ਵਿਦੇਸ਼ਾਂ ਦੇ ਵਿੱਚ ਇਹਨੂੰ ਜੇਕਰ ਇਹ ਵਿਦੇਸ਼ ਚ ਚੀਜ਼ ਹੁੰਦੀ ਨਾ ਤੇ ਇਹਨੂੰ ਬਹੁਤ ਵਧੀਆ ਢੰਗ ਨਾਲ ਪਰ ਪਰਫਿਊ ਕਰਕੇ ਰੱਖਣਾ ਸੀ ਉਹਨਾਂ ਨੇ ਸਾਂਭ ਕੇ ਰੱਖਣਾ ਸੀ ਕਿ ਲੱਗਦਾ ਨਹੀਂ ਇਹਨੂੰ ਸੰਭਾਲਣ ਦੀ ਜਰੂਰਤ ਹੈ ਹੁਣ ਬਹੁਤ ਸੰਭਾਲਣ ਦੀ ਜਰੂਰਤ ਹੈ ਭਾਜੀ ਇਹ ਤੇ ਮਤਲਬ ਬਹੁਤ ਹੀ ਜਰੂਰਤ ਆ ਇਹਦੇ ਲਈ ਤੇ ਮੇਰੇ ਕੋਲ ਲਫ਼ਜ਼ ਹੀ ਨਹੀਂ ਹੈਗੇ ਜਿੰਨਾ ਕਰ ਸਕਦੇ ਆ ਨਾ ਅਸੀਂ ਅੱਜ ਸਾਡੀ ਕੌਮ ਦੇਖ ਰਹੀ ਆ ਜੀ ਚੈਨਲਾਂ ਤੇ ਜਦੋਂ ਚੱਲਣੀਆਂ ਆ ਤੇ ਵੇਖਿਓ ਕਿੰਨੀ ਸੰਗਤ ਆਉਂਦੀ ਇੱਥੇ ਪ੍ਰਸ਼ਾਨ ਆਉਗੀ ਇੱਛਾ ਲੈ ਕੇ ਆਉਣਗੇ ਔਰ ਸਤਗੁਰੂ ਨੇ ਝੋਲੀਆਂ ਭਰ ਕੇ ਭੇਜਣੀਆਂ ਮਹਾਰਾਜ ਆਪ ਹੀ ਲਿਆਉਂਦੇ ਆਪਣੇ ਪਿਆਰਿਆਂ ਨੂੰ ਤੁਹਾਡੇ ਚੈਨਲ ਦੇ ਜ਼ਰੀਏ ਲੋਕਾਂ ਤੱਕ ਪਹੁੰਚ ਜਾਣੀ ਆ ਮੈਨੂੰ ਨਾ ਇੱਕ ਹੋਰ ਗੜਬੜੀ ਵਧੀਆ ਚਿੰਤਾ ਆਉਂਦੀ ਆ ਕਿ ਜਦੋਂ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲਣਾ ਮੈਨੂੰ ਸੁਬਾਬੋ ਮਿਲਿਆ ਕਿ ਮੈਂ ਸਟੋਰੀ ਕਰਨ ਵਾਸਤੇ ਉੱਥੇ ਗਿਆ ਔਰ ਇੱਕ ਸਿੰਘ ਨੇ ਮੈਨੂੰ ਪਰਸਨਲੀ ਮੈਸੇਜ ਕੀਤਾ ਮੈਨੂੰ ਕਹਿੰਦਾ ਕਿ ਗੁਰਪ੍ਰੀਤ ਜੇ ਸਾਡ ਕੋ ਇੰਨੀ ਪੈਸੇ ਨੇ ਕਿ ਅਸੀਂ ਚਾਹੁੰਨੇ ਕਿ ਸੋਨੇ ਦਾ ਪੁਲ ਬਣ ਜਾ ਉਦ ਤੱਕ ਬਣਨਾ ਚਾਹੀਦਾ ਭਾਜ ਬਿਲਕੁਲ ਹੈ ਤੇ ਜੇ ਆਪਾਂ ਉਸ ਜਗਾ ਨੂੰ ਜੇ ਆਪਣੇ ਮੱਕੇ ਨੂੰ ਜੇ ਅਸੀਂ ਸੋਨੇ ਦਾ ਬਣਾ ਸਕਦੇ ਤੇ ਇਹ ਸਾਡਾ ਪਿਓ ਦਾ ਘਰ ਆ ਕਿ ਲੱਗਦਾ ਨਹੀਂ ਕਿ ਇਹਨੂੰ ਵਧੀਆ ਢੰਗ ਨਾਲ ਗੁਰੂ ਸਾਹਿਬ ਦੇ ਜੋ ਸਥਾਨ ਹੈ ਜਾਂ ਇਸ ਜਗ੍ਹਾ ਤੇ ਤਨਾ 2 ਸਾਲ 5 ਮਹੀਨੇ 13 ਦਿਨ ਕੱਟੇ ਹੋਣ ਇੰਕਟਿਆ ਤੇ 1 ਮਿੰਟ ਕਹਿੰਦੇ ਹੁੰਦੇ ਸੀ 5 ਮਿੰਟ ਹੋਏ ਤੇ ਬੈਠੇ ਸਾਨੂੰ ਬੜੀ ਗੁੱਡ ਵੇਵਜ਼ ਆਉਂਦੀਆਂ ਤੇ ਕੀ ਲੱਗਦਾ ਨਹੀਂ ਕਿ ਇਹ ਚੀਜ਼ਾਂ ਸਾਹਮਣੀਆਂ ਚਾਹੀਦੀਆਂ ਹੋਣ ਸਾਨੂੰ ਇਹਨਾਂ ਨੂੰ ਇਹੇ ਵੱਲ ਜ਼ਿਆਦਾ ਧਿਆਨ ਦੇਣਾ ਚਾਹੀਦਾ ਸੀ ਨੂੰ ਬਿਲਕੁਲ ਭਾਜੀ ਜਿਹਦੇ ਹੁਕਮ ਅੰਦਰ ਸ੍ਰਿਸ਼ਟੀ ਚੱਲਦੀ ਹੋਵੇ ਸਾਰੀ ਕਾਇਨਾਤ ਦਾ ਮਾਲਕ ਹੋਵੇ ਤੇ ਉਹ ਰੱਬ ਜਦੋਂ ਧਰਤੀ ਤੇ ਆਇਆ ਸਾਡਾ ਤੇ ਬੇੜਾ ਹੀ ਪਾਰ ਲਾਤਾ ਅਨੇ ਸਾਡੀ ਕੌਮ ਸਾਜਤੀ ਤੇ ਅੱਜ ਉਹ ਘਰ ਜਿਹੜਾ ਉਹ ਵੇਖ ਕੇ ਖੁਸ਼ੀ ਵੀ ਹੋਇਆ ਪਰ ਦੁੱਖ ਵੀ ਹੋਇਆ ਵੀ ਸਾਨੂੰ ਸੰਭਨ ਦੀ ਬਹੁਤ ਲੋੜ ਆ ਅਸੀਂ ਗੱਲ ਤੇ ਸ਼ੇਰੇ ਪੰਜਾਬ ਦੇ ਰਾਜ ਦੀ ਕਰਦੇ ਆ ਪਰ ਸ਼ੇਰੇ ਪੰਜਾਬ ਇੱਕ ਐਸਾ ਜ ਜਿੰਨੇ ਵੇਖੋ ਕਿੰਨਾ ਧਾਰਮਿਕ ਸਥਾਨਾਂ ਨੂੰ ਸੋਨਾ ਲਵਾ ਕੇ ਤੇ ਕਹਿੰਦਾ ਹੁੰਦਾ ਸੀ ਕਹਿੰਦੇ ਨਾਂ ਲਿਖਾਉਣਾ ਕਹਿੰਦੇ ਨਾਂ ਮੇਰੇ ਗੁਰੂ ਦਾ ਨਾਂ ਸਦਾ ਰਹਿਣਾ ਵਾ ਮੈਂ ਤੇ ਬੰਦਾ ਕਹਿੰਦੇ ਅੱਜ ਹੈਗਾ ਕੱਲ ਖਤਮ ਹੋ ਜਾਣਾ ਪਰ ਅੱਜ ਦੁੱਖ ਲੱਗਦਾ ਵੀ ਆਪਣੀਆਂ ਯਾਦਗਾਰਾਂ ਜੜੀਆਂ ਇਹ ਝਰੂਰੀ ਆ ਸਾਂਭਣੀਆਂ ਔਰ ਇਹਦੇ ਲਈ ਜਿਹੜਾ ਵਾ ਹਰ ਸੰਸਥਾਵਾਂ ਨੂੰ ਗਾੜੀ ਆਉਣਾ ਚਾਹੀਦਾ ਔਰ ਕੌਮ ਨੂੰ ਗਾੜੀ ਆਉਣਾ ਚਾਹੀਦਾ ਕਈ ਵੀਰ ਮੇਰੇ ਉੱਥੋਂ ਦਾਨ ਕਰ ਦਿੰਦੇ ਆ ਉਹ ਸਿਰਫ ਕਈ ਵੇਲੇ ਉੱਥੋਂ ਤੱਕ ਰਹਿੰਦਾ ਪਰ ਆਪ ਹਮ ਇੱਥੇ ਪਹੁੰਚ ਗਏ ਹਾਂ ਨਾਲੇ ਕਹਿਣ ਕਿ ਗੁਰੂ ਦੇ ਘਰ ਪਹੁੰਚੇ ਅਸੀਂ ਚੱਕੇ ਸਨੇ ਮੈਂ ਤਾਂ ਦੱਸਦਾ ਵੀ ਸੱਚਖੰਡ ਵਾਸੀ ਜਿਹੜਾ ਆਪਾਂ ਕਹਦੇ ਨਾ ਲਿਖਿਆ ਹੁੰਦਾ ਕਈ ਤੇ ਐਵੇਂ ਲਿਖਾ ਲੈਂਦੇ ਕੰਮ ਪਰ ਇਹ ਤੇ ਰੱਬ ਦੇ ਘਰ ਚ ਆਏ ਆ ਸੱਚਖੰਡ ਦੇ ਮਾਲਕ ਜਿਹੜੇ ਗੁਰੂ ਅਜਨ ਦੇ ਸੱਚੇ ਪਾਤਸ਼ਾਹ ਦੇ ਘਰ ਚ ਆਏ ਆ ਜਿਨ੍ਹਾਂ ਨੇ ਧਰਤੀ ਨੂੰ ਸਹਿਜ ਚ ਰਹਿਣਾ ਸਿਖਾਇਆ ਤੇ ਸਿੱਖ ਨੂੰ ਬ੍ਰਹਮ ਚ ਲੀਨ ਹੋਣਾ ਸਿਖਾਇਆ ਹੋਵੇ ਤੇ ਉਹਦੇ ਘਰ ਚ ਆਏ ਆ ਤੇ ਭਰਾਓ ਵੱਧ ਤੋਂ ਵੱਧ ਆ ਕੇ ਦਰਸ਼ਨ ਕਰੋ ਇੱਥੇ ਸੱਚੇ ਪਾਤਸ਼ਾਹ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਔਰ ਮੈਂ ਗੁਰੂ ਦੇ ਪਿਆਰਿਆਂ ਨੂੰ ਕਹੂੰ ਕਿ ਭਰਾਓ ਜਿੰਨੀ ਜਿੰਨੀ ਸੇਵਾ ਕਰ ਸਕਦੇ ਜੇ ਆ ਕੇ ਕਰਕੇ ਜਾਓ ਕਰਮ ਭਾਗ ਜੇ ਸਾਡੇ ਜਿਹੜੇ ਸੱਚੇ ਪਾਤਸ਼ਾਹ ਨੇ ਤੁਹਾਨੂੰ ਆਪ ਬਹੁ ਫੜ ਕੇ ਸਾਨੂੰ ਲਿਆਂਦਾ ਤੁਹਾਨੂੰ ਵੀ ਇਦਾਂ ਹੀ ਲਿਆਉਣਾ ਤੇ ਇਦਾਂ ਹੀ ਖੁਸ਼ੀ ਖੁਸ਼ੀ ਆਓ ਤੇ ਖੁਸ਼ੀਆਂ ਲੈ ਕੇ ਇੱਥੋਂ ਜਾਓ ਬਿਲਕੁਲ ਬਿਲਕੁਲ ਖੁਸ਼ੀਆਂ ਲੈ ਕੇ ਜ਼ਰੂਰ ਇੱਥੋਂ ਜਾਓ ਲੇਕਿਨ ਸਾਡੀ ਇੱਕ ਖੁਸ਼ੋਟੀ ਦੀ ਕੋਸ਼ਿਸ਼ ਹੈ ਕਿ ਇਹ ਉਹ ਸਥਾਨ ਦਿਖਾਇਆ ਜਾ ਸਕੇ ਜਿੱਥੇ ਗੁਰੂ ਸਾਹਿਬਾਨ ਖੁਦ ਖੇលਦੇ ਰਹੇ ਨੇ ਮੀਰੀ ਪੀਰੀ ਦੇ ਮਾਲਕ ਜਿਹੜੇ ਨੇ ਉਹ ਇੱਥੇ ਖੇលਦੇ ਰਹੇ ਨੇ ਕਿੱਦਾਂ ਵਧੀਆ ਇੱਥੇ ਮਾਹੌਲ ਹੋਏਗਾ ਜਿੱਦਾਂ ਹੀ ਅਸੀਂ ਅੰਦਰ ਵੜੇ ਸਾਨੂੰ ਇੱਕ ਬਹੁਤ ਅੱਛੀ ਵੇਵਜ਼ ਜਿਹੜੀਆਂ ਨੇ ਉਹ ਨਜ਼ਰਾਈਆਂ ਬੜਾ ਪੋਜ਼ਿਟਿਵ ਜਿਹੜੀ ਹੈ ਉਹ ਨਰਚ ਜਿਹੜੀਆਂ ਨੇ ਉਹ ਨਜ਼ਰਾਈਆਂ ਲੇਕਿਨ ਕਿਤਨਾ ਕਿਤੇ ਲੱਗਦਾ ਨਹੀਂ ਆ ਕਿ ਅਸੀਂ ਸਾਨੂੰ ਸਾਰਿਆਂ ਨੂੰ ਮਿਲ ਕੇ ਇਹ ਜਿਹੜਾ ਘਾਰ ਆ ਰਿਹਾ ਗੁਰੂ ਸਾਹਿਬਾਂ ਦਾ ਇਹਨੂੰ ਵਧੀਆ ਢੰਗ ਨਾਲ ਜਿਹੜਾ ਹੈ ਉਹ ਬਣਾਇਆ ਜਾ ਸਕੇ ਲੇਕਿਨ ਕਿਤਨਾ ਕਿਤੇ ਮਲਾਲ ਵੀ ਹੋਇਆ ਕਿ ਇਸ ਜਗ੍ਹਾ ਨੂੰ ਜਿਸ ਤਰ੍ਹਾਂ ਪਾਜੀ ਬਚਾਇਆ ਜਾ ਸਕੇ ਸਾਰਾ ਡਿਜ਼ਾਈਨ ਵਿੱਚ ਮਿਲਿਆ ਜਾ ਸਕਦਾ ਲੇਕਿਨ ਕਿਤਨਾ ਕਿਤੇ ਜੋ ਹਾਲਾਤ ਬਣੇ ਹੋਣੇ ਜ਼ਰੂਰ ਬਹੁਤ ਹਾਲਾਤ ਨਾਜੂਕ ਨੇ ਅਸੀਂ ਵੀ ਚਾਹਾਂਗੇ ਵਿਦੇਸ਼ਾਂ 'ਚ ਬੈਠੇ ਹੋਏ ਐਨ ਆਰ ਆਈ ਵੀਰਾਂ ਨੂੰ ਕਿ ਇੱਥੇ ਪਹੁੰਚਣ ਤੇ ਪਹੁੰਚਣ ਤੇ ਨਾਲ ਸ਼੍ਰੋਮਣੀ ਕਮੇਟੀ ਵੀ ਇੱਥੇ ਪਹੁੰਚ ਗਏ ਇਸ ਦਾ ਵਧੀਆ ਟੰਗ ਨਜ਼ਰ ਆਇਆ ਹੈ ਉਹ ਧਿਆਨ ਕੀ ਰੱਖਿਆ ਜਾਵੇ ਤਾਂ ਜੋ ਕਿ ਇਸ ਪੁਰਾਤਨ ਵਿਰਸੇ ਨੂੰ ਜਿਹੜਾ ਹੈ ਉਹ ਸਾਂਝਾ ਜਾ ਸਕੇ ਲੇਕਿਨ ਸਾਨੂੰ ਇਹ ਵੀ ਉਮੀਦ ਹੈ ਕਿ ਹਮੇਸ਼ਾ ਹੀ ਜਦੋਂ ਵੀ ਅਸੀਂ ਸਿੱਖ ਸੰਗਤਾਂ ਅਗੇ ਅਪੀਲ ਕੀਤੀ ਹੈ ਤੇ ਉਹ ਹਮੇਸ਼ਾ ਅਪੀਲ ਜਿਹੜੀ ਆ ਉਹ ਵੱਧ ਚੜ ਕੇ ਸਿੱਖ ਸੰਗਤ ਨੇ ਜੂਰ ਮੰਨੀ ਵੀ ਆ ਤੇ ਅਸੀਂ ਇਹ ਵੀ ਚਾਹਾਂਗੇ ਕਿ ਜਿੰਨੇ ਵੀ ਸਿੱਖ ਸੰਗਤਾਂ ਨੇ ਉਹ ਜਰੂਰ ਇਥੇ ਵੱਧ ਚੜ ਕੇ ਪਹੁੰਚਣ ਪਹੁੰਚਣ ਤੋਂ ਬਾਅਦ ਇਥੇ ਖੁਦ ਆ ਕੇ ਸੇਵਾ ਕਰਨ ਤੇ ਗੁਰੂ ਦੇ ਗੋਦ ਚ ਖੇੜਨ ਤਾਂ ਜੋ ਕਿ ਉਹਨਾਂ ਨੂੰ ਇੱਕ ਅਲੱਗ ਆਨੰਦ ਪ੍ਰਾਪਤ ਹੋਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ